satluz ਦਰਿਆ ਦੇ ਸਾਰੰਗਪੁਰ ਬੰਨ੍ਹ ਦੇ ਉੱਤੇ ਜਿਹੜੀ ਸਥਿਤੀ ਆ ਉਹ ਜਿਉਂ ਦੀ ਤਿਉਂ ਹਜੇ ਬਣੀ ਹੋਈ ਆ। ਰਾਤੀ ਇੱਕ ਵਾਰ ਇੱਕ ਡੇਢ ਵਜੇ ਜਿਹੜੀ ਸਥਿਤੀ ਸੀ ਉਹ ਜ਼ਿਆਦਾ ਨਾਜ਼ੁਕ ਹੋ ਗਈ ਸੀ, ਪਰ ਸਵੇਰੇ ਫੇਰ ਇੱਕ ਵਾਰ ਨੌਜਵਾਨਾਂ ਨੇ ਜਿਹੜਾ ਉਹ ਜ਼ੋਰ ਮਾਰਿਆ ਤੇ ਜਿਹੜੇ ਥੈਲੇ ਆ ਉਹ ਰੈਕਾਂ ਦੇ ਵਿੱਚ ਭਰ ਭਰ ਕੇ ਲਗਾਣੇ ਸ਼ੁਰੂ ਕਰੇ ਤਾਂ ਕੁਛ ਜਿਹੜਾ ਆ ਉਹ ਫੰਦ ਪਿਆ। ਦੇਖੋ ਪਾਣੀ ਦਾ ਲੈਵਲ ਜਿਹੜਾ ਆ ਉਹ ਕਾਫੀ ਇੱਥੇ ਵਧਿਆ ਹੋਇਆ ਵੀ ਹੈਗਾ। ਅੱਜ ਇੱਥੇ ਸੁਖਬੀਰ ਬਾਦਲ ਸਾਹਿਬ ਵੀ ਪੁੱਜੇ ਤੇ ਉਹਨਾਂ ਨੇ ਸਾਰੰਗਪੁਰ ਦੀ ਬੰਨ੍ਹ ਦਾ ਦੌਰਾ ਵੀ ਕੀਤਾ ਤੇ ਇੱਥੇ ਫਸਿਆਂ ਦੇ ਸਰਪੰਚ ਕੁਲਦੀਪ ਸਿੰਘ ਨੂੰ ਦੋ ਲੱਖ ਰੁਪਏ ਦੀ ਮਾਲੀ ਮਦਦ ਵੀ ਉਹਨਾਂ ਨੇ ਇੱਥੇ ਦਿੱਤੀ ਤੇ ਕਿਹਾ ਵੀ ਤਗੜਾ ਹੋ ਕੇ ਕੰਮ ਕਰ ਸਰਪੰਚ, ਅਸੀਂ ਤੇਰੇ ਨਾਲ ਆ, ਅੱਗੋਂ ਵੀ ਜੋ ਜਿਸ ਕਿਸੇ ਚੀਜ਼ ਦੀ ਲੋੜ ਆ ਸਾਡੇ ਦਰਵਾਜ਼ੇ ਤੇਰੇ ਲਈ ਖੁੱਲ੍ਹੇ ਆ। ਦੇਖੋ ਦੋ ਲੱਖ ਰੁਪਏ ਇਹ ਕੁਲਦੀਪ ਸਿੰਘ ਸਰਪੰਚ ਨੂੰ ਇੱਥੇ ਫੜਾਉਂਦੇ ਹੋਏ। ਸਰਪੰਚ ਸਾਹਿਬ, ਤੁਸੀਂ ਫੱਸਿਆਂ ਦੇ ਸਰਪੰਚ ਹੈਗੇ ਆ ਤੇ ਕੱਲ ਜਿਹੜੀ ਬੰਨ੍ਹ ਦੇ ਉੱਤੇ ਸਥਿਤੀ ਦੀ ਬਹੁਤ ਜ਼ਿਆਦਾ ਨਾਜ਼ੁਕ ਸੀ, ਤੁਸੀਂ ਥੋੜੇ ਭਾਵੁਕ ਵੀ ਹੋਏ ਤੇ ਥੋੜਾ ਗਰਮੀ ਦੇ ਵਿੱਚ ਵੀ ਇਹ ਬੋਲੇ, ਪਰ ਅੱਜ ਸੁਖਬੀਰ ਬਾਦਲ ਸਾਹਿਬ ਵੀ ਇੱਥੇ ਆ ਕੇ ਗਏ ਆ ਤੇ ਉਹਨਾਂ ਨੇ ਆ ਕੇ ਇਹ ਤੁਹਾਡੇ ਨਾਲ ਗੱਲਬਾਤ ਵੀ ਕਰੀ ਆ, ਤੇ ਕੀ ਉਹਨਾਂ ਨੇ ਤੁਹਾਡੇ ਨਾਲ ਰਾਬਤਾ ਕਰਿਆ?
ਕਰੀ ਸਰ, ਉਹ ਸਾਡੇ ਕੋਲ ਆਏ ਜੀ, ਉਹਨਾਂ ਨੇ ਸਾਨੂੰ ਪਹਿਲੀ ਗੱਲ ਤਾਂ ਇਹੀ ਪੁੱਛੀ ਸੀ ਵੀ ਜੋ ਤੁਹਾਨੂੰ ਚੀਜ਼ ਕਿਸੇ ਚੀਜ਼ ਦੀ ਜ਼ਰੂਰਤ ਹੈ ਵੀ ਸਾਨੂੰ ਦੱਸੋ, ਅਸੀਂ ਤੁਹਾਡੇ ਕੋਲ ਪਹੁੰਚਦੀ ਕਰਦੇ ਹਾਂ।
ਹੂੰ ਹੂੰ
ਤਾਂ ਆਪਾਂ ਤਾਂ ਜੀ ਜਿਵੇਂ ਤੁਹਾਡੇ ਰਾਹੀਂ ਵੀ ਅੱਗੇ ਵੀ ਬੇਨਤੀਆਂ ਕਰਦੇ ਹਾਂ, ਆਪਾਂ ਤਾਂ ਉਹਨਾਂ ਨੂੰ ਇਹੀ ਬੇਨਤੀ ਕਰੀ ਵੀ ਤੁਸੀਂ ਸਾਡੇ ਕੋਲ ਵੱਧ ਤੋਂ ਵੱਧ ਨਾ ਵੀ ਯੂਥ ਭੇਜੋ ਜੀ, ਕਿਉਂਕਿ ਇੱਥੇ ਸਾਨੂੰ ਜ਼ਿਆਦਾ ਲੋੜ ਉਹਨਾਂ ਦੀ ਉਹ ਆ, ਕਿਉਂਕਿ ਆਪਣੇ ਕੋਲੇ ਜੇ ਮੌਕੇ ਤੇ ਬੰਦੇ ਮੌਜੂਦ ਹੋਣਗੇ ਆਪਾਂ ਤਾਂ ਹੀ ਕੰਮ ਨੂੰ ਕੰਟੀਨਿਊ ਕਰ ਸਕਦੇ ਹਾਂ।
ਹੂੰ ਹੂੰ ਤਾਂ ਹੀ ਸੇਵਾ ਹੋ ਸਕਦੀ ਹੈ।
ਕਿਉਂਕਿ ਇੱਥੇ ਕਿਸੇ ਟਾਈਮ ਆਪਾਂ ਨੂੰ ਲੱਗਦਾ ਵੀ ਸਿਚੁਏਸ਼ਨ ਆਪਣੇ ਕੰਟਰੋਲ 'ਚ ਆ ਗਈ ਤੇ ਆਪਾਂ ਥੋੜ੍ਹੇ ਜਿਹੇ ਢਿੱਲੇ ਪੈਂਦੇ ਆ ਜਾਂ ਸੰਗਤ ਥੋੜ੍ਹਾ ਜਿਹਾ ਘੱਟ ਜਾਂਦੀ ਆ ਵੀ ਚਲੋ ਹੁਣ ਇਸ ਟਾਈਮ ਇੱਥੇ ਆਪਾਂ ਕੰਟਰੋਲ 'ਚ ਹੋ ਗਈ, ਪਰ ਮਿੰਟੋ ਮਿੰਟ ਹੀ ਪਤਾ ਲੱਗਦਾ ਜੀ ਵੀ ਜਦੋਂ ਜਿੰਨਾ ਆਪਾਂ ਕੰਮ ਕਰਿਆ ਜੀ ਉਹ ਸਾਰਾ ਰੁੜ ਜਾਂਦਾ ਵਿੱਚ।
ਹੂੰ ਜਿਵੇਂ ਰਾਤ ਇੱਕ ਵਾਰ ਫਿਰ ਤੋਂ ਦੁਬਾਰਾ ਨਾਜ਼ੁਕ ਹੋ ਗਈ ਸਥਿਤੀ, ਉਹ ਉਹ ਕਿਵੇਂ ਦਾ ਹੋ ਗਿਆ ਤਾਂ ਉਹ ਵੀ ਥੋੜਾ ਦੱਸੋ ਜੀ।
ਹਾਂਜੀ, ਰਾਤ ਦੀ ਉਹ ਰਾਤ ਦੀ ਉਹ ਸਥਿਤੀ ਦੱਸਦਾ ਜੀ ਤੁਹਾਨੂੰ ਵੀ, ਜਾਣੀ ਨੌ ਕੁ ਵਜੇ ਤੱਕ ਸਾਨੂੰ ਲੱਗਦਾ ਸੀਗਾ ਵੀ ਕੰਮ ਬਹੁਤ ਵਧੀਆ ਹੋ ਗਿਆ ਅੱਜ ਆਪਣਾ, ਚਲੋ ਸੰਗਤ ਨੇ ਕੱਲ੍ਹ ਸਹਿਯੋਗ ਵੀ ਬੜਾ ਦਿੱਤਾ ਸੀ ਆਪਣਾ, ਤੇ ਅਸੀਂ ਜਿੰਨੇ ਥੈਲੇ ਵਗੈਰਾ ਲਾਏ ਸੀਗੇ ਸਾਨੂੰ ਇਹ ਸੀਗਾ ਵੀ ਚਲੋ ਅੱਜ ਕੰਟਰੋਲ ਹੋ ਗਿਆ ਵੀ ਟਾਈਮ ਨਾਲ ਸਾਰੇ ਬੰਦੇ ਜਾ ਕੇ ਰੈਸਟ ਕਰ ਲੈਣਗੇ, ਕਿਉਂਕਿ ਪਿਛਲੇ ਪੰਜ ਛੇ ਦਿਨਾਂ ਤੋਂ ਲਗਾਤਾਰ ਬਿਨਾਂ ਸੁੱਤੇ ਤੋਂ ਸਰਪੰਚ ਸਾਹਿਬ ਨੂੰ ਤੁਸੀਂ ਮੰਨੋ ਇਕੱਤੀ ਤਰੀਕ ਦੇ ਮੈਨੂੰ ਲੱਗਦਾ ਇੱਕ ਅੱਧਾ ਘੰਟਾ ਸੁੱਤੇ ਹੋਣਗੇ, ਕਿਉਂਕਿ ਇਹਨਾਂ ਨੂੰ ਜੇ ਕਿਸੇ ਨੇ ਕੋਈ ਵੀ ਗੱਲ ਕਰਨੀ ਤਾਂ ਇਹਨਾਂ ਕੋਲ ਹੀ ਫੋਨ ਆਉਂਦਾ, ਇਹਨਾਂ ਨਾਲ ਹੀ ਕੰਟੈਕਟ ਹੁੰਦਾ, ਕਿਸੇ ਨੂੰ ਕੋਈ ਸਮਾਨ ਚਾਹੀਦਾ ਅਗਲਾ ਇਹਨਾਂ ਨੂੰ ਫੋਨ ਕਰਦਾ, ਤੇ ਉਹ ਦਿੱਕਤਾਂ ਕਰਕੇ ਸਾਰੀਆਂ ਕਰਕੇ ਥੋੜ੍ਹੀ ਜਿਹੀ ਦਿਮਾਗ ਤੇ ਵੀ ਟੈਨਸ਼ਨ ਰਹਿੰਦੀ ਆ ਬੰਦੇ ਦੇ।
ਹੂੰ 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 ਹੁਣ ਆਉਂਦਾ। ਹੂੰ ਹੂੰ
ਇੱਕ ਹੁਣ ਸਾਡਾ ਤਾਂ ਕਹਿ ਲਓ ਵੀ ਸਾਰਾ ਕੁਝ ਇੱਥੇ ਹੀ ਆ ਜੀ, ਜਿਹੜਾ ਪਾਣੀ ਦਾ ਪਾੜ ਆ ਬਿਲਕੁਲ ਪਿੰਡ ਦੇ ਸਾਹਮਣੇ ਪੈ ਰਿਹਾ।
ਹੂੰ ਬਿਲਕੁਲ ਬਿਲਕੁਲ। ਬਿਲਕੁਲ ਹਾਂ,
ਜੇ ਉਹ ਪਾਣੀ ਦਾ ਪਾੜ ਪੈਂਦਾ ਤਾਂ ਕਹਿ ਲਓ ਵੀ ਅਸੀਂ ਤਾਂ ਬਿਲਕੁਲ ਇਹ ਇੱਕ ਖਤਮ ਹੋਣ ਵਾਲੀ ਉਹ ਗੱਲ ਹੋ ਜੂਗੀ ਜੀ, ਕਿਉਂਕਿ ਸਾਡੇ ਅੱਲੇ ਪੱਲੇ ਕੁਝ ਨਹੀਂ ਰਹਿਣਾ।
ਹਾਂ
ਉਹ ਵੀ ਟੈਨਸ਼ਨ ਹੈ ਜੀ ਇੱਕ ਸਾਨੂੰ।
ਬਿਲਕੁਲ।
ਤੇ ਰਾਤ ਜਿਹੜੀ ਕੰਡੀਸ਼ਨ ਹੋਈ ਜੀ ਜਦੋਂ ਥੈਲੇ ਗਿਰੇ ਜੀ ਇੱਕਦਮ, ਕਿਉਂਕਿ ਸੰਗਤ ਨੂੰ ਇਹ ਸੀਗਾ ਸਾਨੂੰ ਵੀ ਇਹ ਸੀਗਾ, ਤਾਂ ਸਾਰੇ ਬੰਦੇ ਲਗਭਗ ਚਲੇ ਗਏ ਸੀਗੇ।
ਹੂੰ
ਤੇ ਜਦੋਂ ਦੁਬਾਰਾ ਥੈਲੇ ਗਿਰੇ ਜੀ ਫਿਰ ਅਸੀਂ ਦੁਬਾਰਾ ਤੋਂ ਫੋਨ ਕਰੇ, ਦੁਬਾਰੇ ਬੰਦਿਆਂ ਨੂੰ ਬੁਲਾਇਆ ਜੀ, ਫਿਰ ਰਾਤ ਨੂੰ ਟਰਾਲੀਆਂ ਮੰਗਾਈਆਂ ਥੈਲਿਆਂ ਦੀਆਂ, ਤੇ ਫਿਰ ਚਲੋ ਸੰਗਤ ਪਹੁੰਚੀ, ਪਰ ਘੱਟ ਪਹੁੰਚੀ ਜੀ।
ਹੂੰ ਹੂੰ
ਸਵੇਰ ਤੋਂ ਕੰਮ ਕਰ ਕਰਕੇ ਸਾਰੇ ਥੱਕੇ ਹੋਏ ਸੀਗੇ।
ਤੇ ਉਹ ਸਿਚੁਏਸ਼ਨ ਹੈ ਸਾਨੂੰ ਇੱਕ ਵਾਰ ਇਦਾਂ ਲੱਗੀ ਵੀ ਆਪਣੇ ਹੱਥ ਚੋਂ ਕੰਮ ਨਿਕਲ ਜਾਣਾ, ਕਿਉਂਕਿ ਕੰਮ ਕਰਨ ਵਾਲੇ ਜਿਹੜੇ ਆਪਣੀ ਮਿਲਟਰੀ ਸੀਗੀ ਜਾਂ ਜਿਹੜੇ ਆਪਣੇ ਕਾਰੀਗਰ ਸੀਗੇ ਮੂਹਰੇ ਕੰਮ ਕਰਦੇ ਸੀਗੇ, ਉਹ ਵੀ ਬੰਦੇ ਥੱਕੇ ਹੋਏ ਸੀਗੇ, ਉਹ ਵੀ ਮਤਲਬ ਆਫ ਕਰ ਗਏ ਸੀਗੇ।
ਬਿਲਕੁਲ ਬਿਲਕੁਲ। ਹੂੰ ਹੂੰ। ਹਾਂ। ਹੂੰ। ਆਫ ਕਰ ਗਿਆ।
ਫਿਰ ਮਹਿਕਮੇ ਵਾਲੇ ਸਾਡੇ ਕੋਲ ਆਏ, ਉਹ ਸਾਨੂੰ ਕਹਿੰਦੇ ਵੀ ਤੁਸੀਂ ਕਰੋ, ਅਸੀਂ ਤੁਹਾਡੇ ਕੋਲੇ ਹੀ ਖੜ ਜੰਨੇ।
ਹੂੰ
ਪਰ ਫਿਰ ਮੁੰਡਿਆਂ ਨੇ ਕੰਮ ਕਰਨ ਤੋਂ ਮਨਾ ਕਰਤਾ। ਜਦੋਂ ਚਾਰ ਵਜੇ ਤੱਕ ਉਹ ਲੱਗੇ ਰਹੇ, ਚਾਰ ਵਜੇ ਤੱਕ ਸਥਿਤੀ ਉਹਨਾਂ ਤੋਂ ਆਊਟ ਆਫ ਕੰਟਰੋਲ ਹੀ ਹੁੰਦੀ ਦਿਖੀ ਗਈ।
ਹੂੰ ਹੂੰ।
ਫਿਰ ਉਹ ਵੀ ਜਵਾਬ ਦੇ ਗਏ ਵੀ ਜੀ ਦੇਖੋ ਰਿਸਕ ਦਾ ਕੰਮ ਆ, ਵੀ ਅਸੀਂ ਇੱਥੇ ਨਹੀਂ ਖੜਨਾ, ਹਾਂ ਕੋਈ ਐਕਸਪਰਟ ਬੰਦਾ ਸਾਡੇ ਨਾਲ ਆ ਕੇ ਖੜੇ ਤਾਂ ਫਿਰ ਅਸੀਂ ਕੰਮ ਕਰਨ ਨੂੰ ਰੈਡੀ ਹਾਂ।
ਹਾਂ। ਬਿਲਕੁਲ ਬਿਲਕੁਲ।
ਪਰ ਉਹ ਫਿਰ ਗੱਲ ਨਹੀਂ ਬਣੀ ਜੀ, ਫਿਰ ਅਸੀਂ ਰੱਬ ਆਸਰੇ ਛੱਡ ਕੇ ਬੈਠੇ ਰਾਤ।
ਹੂੰ
ਤੇ ਚਲੋ ਕਿਰਪਾ ਰਹੀ ਜੀ ਪ੍ਰਮਾਤਮਾ ਦੀ, ਕੁਝ ਹੋਇਆ ਨਹੀਂ, ਵੈਸੇ ਹੈਪਨਿੰਗ ਨਹੀਂ ਹੋਈ ਤੇ ਸਵੇਰ ਤੋਂ ਸੰਗਤ ਫੇਰ ਸਾਡੇ ਕੋਲ ਪਹੁੰਚ ਗਈ।
ਹੂੰ
ਹੁਣ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਇਹਨੂੰ ਦੋ ਸ਼ਿਫਟਾਂ ਦੇ ਵਿੱਚ ਕੰਮ ਨੂੰ ਲੈ ਕੇ ਚੱਲੀਏ, ਤਾਂ ਕਿ ਜਿਹੜਾ ਬੰਦਾ ਸਵੇਰ ਦਾ ਜਿਹਨੇ ਕੰਮ ਕਰਿਆ ਹੋਇਆ ਉਹ ਰਾਤ ਨੂੰ ਰੈਸਟ ਕਰ ਲਵੇ।
ਹੂੰ। ਬਿਲਕੁਲ।
ਇਹੀ ਤੁਹਾਡੇ ਮਾਧਿਅਮ ਨਾਲ ਫੇਰ ਇਹੀ ਬੇਨਤੀ ਹੈ ਸਾਰੀ ਸੰਗਤ ਨੂੰ ਵੀ ਸਾਡੇ ਕੋਲ ਵੱਧ ਤੋਂ ਵੱਧ ਬੰਦੇ ਜਿਹੜੇ ਆਪਣੇ ਆਪ ਅਕੋਰਡਿੰਗਲੀ ਸ਼ਿਫਟਾਂ ਬਣਾ ਕੇ ਸਾਡੇ ਕੋਲ ਪਹੁੰਚ ਜਾਣ।
ਹੂੰ ਹੂੰ ਹੂੰ। ਜਿਹੜੇ ਛੋਟੇ-ਮੋਟੇ ਖਰਚੇ ਆਮ ਹੁੰਦੇ ਆ, ਕਿਉਂਕਿ ਸਾਰੇ ਕੁਝ ਤਾਂ ਨਾ ਪ੍ਰਸ਼ਾਸਨ ਇਹ ਪੁੱਛਦਾ ਕਰਦਾ ਆ ਤੇ ਨਾ ਲੋਕਾਂ ਕੋਲੋਂ ਵੀ ਇਹ ਪੁੱਛਦੇ ਹੁੰਦੇ ਆ।
ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਜਿਵੇਂ ਹੁਣ ਅੱਜ ਬਾਦਲ ਸਾਹਿਬ ਆਏ ਤੇ ਉਹ ਕਿਸ ਤਰ੍ਹਾਂ ਦੀ ਮਾਲੀ ਮਦਦ ਤੁਹਾਨੂੰ ਦੇ ਕੇ ਗਏ ਆ?
ਹਾਂਜੀ ਹਾਂਜੀ, ਅਸੀਂ ਬੇਨਤੀ ਤਾਂ ਉਹਨਾਂ ਨੂੰ ਅਸੀਂ ਇਹੀ ਕਰੀ ਸੀਗੀ ਵੀ ਸਾਡੇ ਕੋਲ ਤੁਸੀਂ ਯੂਥ ਭੇਜੋ, ਬੰਦੇ ਭੇਜੋ, ਪਰ ਉਹ ਕਹਿੰਦੇ ਵੀ ਅਸੀਂ ਤੁਹਾਡੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ ਜਾਂ ਸਮਾਨ ਦੀ ਲੋੜ ਆ ਵੀ ਅਸੀਂ ਤੁਹਾਡੀ ਉਹਦੀ ਵੀ ਮਦਦ ਕਰਦੇ ਹਾਂ।
ਹੂੰ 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 ਹੂੰ
ਫਿਰ ਅਸੀਂ ਉਹਨਾਂ ਨੂੰ ਬੇਨਤੀ ਕਰੀ ਸੀ ਵੀ ਸਮਾਨ ਸਾਨੂੰ ਜਿਵੇਂ ਡੀਜ਼ਲ ਦਾ ਹੋ ਗਿਆ ਜੀ, ਜਾਂ ਆਪਣੀ ਜੇਸੀਬੀ ਲੱਗੀ ਹੋਈ ਆ, ਜਾਂ ਹੁਣ ਜਿਹੜੀ ਆਪਣੇ ਕੋਲ ਸੰਗਤ ਸਮਾਨ ਲੈ ਕੇ ਮਿੱਟੀ ਲੈ ਕੇ ਆ ਰਹੀ ਆ, ਚਲੋ ਤੇਲ ਤਾਂ ਉਹ ਵੀ ਫੂਕ ਰਹੇ ਆ ਜੀ।
ਹੂੰ ਹੂੰ। ਹਾਂ ਹਾਂ।
ਉਹ ਕਹਿੰਦੇ ਵੀ ਅਸੀਂ ਤੁਹਾਨੂੰ ਮਾਲੀ ਮਦਦ ਦੇ ਦਿੰਦੇ ਹਾਂ, ਤਾਂ ਉਹਨਾਂ ਨੇ ਮੌਕੇ ਤੇ ਦੋ ਲੱਖ ਰੁਪਏ ਦੀ ਮਦਦ ਜਿਹੜੀ ਸਾਨੂੰ ਦੇ ਦਿੱਤੀ ਵੀ ਤੁਹਾਨੂੰ ਜੇ ਲੋੜ ਪੈਂਦੀ ਹੈ ਤਾਂ ਤੁਸੀਂ ਦੁਬਾਰਾ, ਉਹਨਾਂ ਨੇ ਸਾਨੂੰ ਸਮਰਾਲਾ ਤੋਂ ਹਲਕਾ ਇੰਚਾਰਜ ਪਰਮਜੀਤ ਜੀ ਢਿੱਲੋਂ ਸਾਹਿਬ ਨੇ ਉਹਨਾਂ ਦੀ ਡਿਊਟੀ ਲਗਾਈ ਆ ਵੀ ਜੇ ਦੁਬਾਰਾ ਤੁਹਾਨੂੰ ਫੇਰ ਲੋੜ ਪੈਂਦੀ ਆ ਤੁਸੀਂ ਇਹਨਾਂ ਨਾਲ ਕੰਟੈਕਟ ਕਰੋ, ਅਸੀਂ ਦੁਬਾਰਾ ਫੇਰ ਤੁਹਾਡੇ ਕੋਲ ਮਦਦ ਪਹੁੰਚੂਗੇ।
ਦੇਤੀ ਸੀ। ਹੂੰ ਹੂੰ ਹੂੰ। ਨਹੀਂ ਨਹੀਂ, ਠੀਕ ਹੈ।
ਹਾਂਜੀ ਸਰ।
ਤੇ ਬਾਕੀ ਲਾਸਟ ਹੈਗਾ ਆ ਕਿ ਜਿਹੜਾ ਮੈਸੇਜ ਤੁਸੀਂ ਜਿਹੜਾ ਆ ਉਹ ਇਲਾਕੇ ਦੇ ਨਿਵਾਸੀ ਜਿਹੜੇ ਹੈਗੇ ਆ, ਪਿੰਡਾਂ ਦੇ ਲੋਕ, ਉਹਨਾਂ ਨੂੰ ਕੀ ਦੇਣਾ ਚਾਹੁੰਦੇ ਆ?
ਮੇਰਾ ਮੈਸੇਜ ਵੈਸੇ ਸਾਰਿਆਂ ਨੂੰ ਪਤਾ ਹੀ ਆ ਜੀ, ਹੁਣ ਆਪਾਂ ਨੂੰ ਪਤਾ ਹੀ ਆ ਵੀ ਆਪਾਂ ਜੇ ਆਪਾਂ ਸਾਰਾ ਡਿਪੈਂਡ ਸਰਕਾਰ ਤੇ ਜਾਂ ਪ੍ਰਸ਼ਾਸਨ ਤੇ ਰੱਖੀਏ ਵੀ ਫੇਰ ਆਪਣੇ ਅੱਲੇ ਪੱਲੇ ਕੁਝ ਨਹੀਂ ਜੀ ਰਹਿ ਸਕਦਾ।
ਹੂੰ ਹੂੰ
ਤਾਂ ਤੁਹਾਡੇ ਦੁਆਰਾ ਇਹ ਬੇਨਤੀ ਮੈਂ ਮਾਧਿਅਮ ਰਾਹੀਂ ਇਹ ਕਰੂੰਗਾ ਵੀ ਤੁਸੀਂ ਇਦਾਂ ਹੀ ਸਹਿਯੋਗ ਬਣਾ ਕੇ ਰੱਖੋ।
ਹੂੰ।
ਹੁਣ ਆਪਾਂ ਚਾਰ ਪੰਜ ਦਿਨ ਹੋ ਗਏ ਆਪਾਂ ਨੂੰ ਮਿਹਨਤ ਕਰਦਿਆਂ ਨੂੰ, ਇਹ ਹੋ ਸਕਦਾ ਚਾਰ ਪੰਜ ਦਿਨ ਹੋਰ ਆਪਾਂ ਨੂੰ ਇਹ ਕਰਨੀ ਪਵੇ ਵੀ ਆਪਾਂ ਹਾਰੀਏ ਨਾ, ਹਿੰਮਤ ਨਾ ਹਾਰੀਏ।
ਹੋਰ ਚੱਲੇ। ਹੂੰ ਹੂੰ
ਬੰਦਿਆਂ ਨਾਲ ਸਾਡਾ ਵੀ ਹੌਸਲਾ ਵੱਧਦਾ ਤੇ ਇੱਕ ਦੂਜੇ ਨੂੰ ਦੇਖ ਕੇ ਹੋਰ ਬੰਦੇ ਵੀ ਆ ਜਾਂਦੇ ਆ।
ਹੂੰ।
ਜਦੋਂ ਬੰਦੇ ਘਟ ਜਾਂਦੇ ਆ ਫਿਰ ਜਿਹੜੇ ਕੰਮ ਕਰਦੇ ਬੰਦੇ ਆ ਉਹਨਾਂ ਦਾ ਹੌਸਲਾ ਟੁੱਟਦਾ, ਉਹਨਾਂ ਨੂੰ ਲੱਗਦਾ ਵੀ ਅਸੀਂ ਇਕੱਲੇ ਰਹਿ ਗਏ।
ਉਹਨਾਂ ਦਾ ਟੁੱਟ ਜਾਂਦਾ ਟੁੱਟ ਜਾਂਦਾ।
ਵੀ ਸੰਗਤ ਵੱਧ ਤੋਂ ਵੱਧ ਪਹੁੰਚੇ ਸਾਡੇ ਕੋਲੇ, ਤੇ ਜੇ ਆਪਾਂ ਆਪਣੇ ਇੱਕ ਦੂਏ ਦਾ ਸਹਿਯੋਗ ਕਰਾਂਗੇ ਜਿਵੇਂ ਹੁਣ ਤੱਕ ਸੰਗਤ ਨੇ ਕਰਿਆ, ਤਾਂ ਆਪਾਂ ਜ਼ਰੂਰ ਇਹ ਜੰਗ ਨੂੰ ਜਿੱਤ ਕੇ ਹਟਾਂਗੇ।
ਬਿਲਕੁਲ ਬਿਲਕੁਲ। ਹੁਣ ਤਾਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਲੰਗਰਾਂ ਦੀ ਕੋਈ ਕਮੀ ਨਹੀਂ ਜਾਂ ਥੈਲਿਆਂ ਦੀ ਕੋਈ ਕਮੀ ਨਹੀਂ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ, ਵੀ ਪੂਰੀ ਕਿਰਪਾ ਮਹਾਰਾਜ ਦੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਮੈਂ ਬਿਲਕੁਲ ਜੀ, ਬਿਲਕੁਲ। ਮੈਂ ਕਹਿੰਦਾ ਜੀ ਵੀ ਸਾਨੂੰ ਆਪ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਕੀ ਅਰੇਂਜਮੈਂਟ ਕੀ ਕਰਨਾ ਸੀ, ਕਿਵੇਂ ਕਰਨਾ ਸੀ।
ਹੂੰ ਹੂੰ।
ਸੰਗਤ ਨੇ ਸਭ ਕੁਝ ਆਪਣੇ ਆਪ ਸਾਂਭ ਲਿਆ। ਜਦੋਂ ਤੋਂ ਸੰਗਤ ਆਉਣ ਲੱਗੀ ਆ ਸਾਡੀ ਥੋੜ੍ਹੀ ਜਿਹੀ ਟੈਨਸ਼ਨ ਘਟੀ ਹੈ।
ਠੀਕ ਹੈ, ਸੋ ਠੀਕ ਹੈ, ਧੰਨਵਾਦ।
ਹਾਂਜੀ ਹਾਂ, ਮਿਹਰਬਾਨੀ।
ਓਕੇ।